ਸਤਿ ਸ਼੍ਰੀ ਅਕਾਲ ਜੀ, ਮੈਂ Gopal Singh Sidhu, programme news behind news ਵਿੱਚ ਤੁਹਾਡਾ ਸਵਾਗਤ ਹੈ। ਦਰਸ਼ਕਾਂ ਲਈ ਇੱਕ ਅਹਿਮ ਜਾਣਕਾਰੀ ਹੈ ਕਿ Global Punjab TV ਨੂੰ ਹੁਣ ਤੁਸੀਂ ਯੂ ਐਸ ਏ ਦੇ ਵਿੱਚ ਸਲਿੰਕ ਪਲੇਟਫਾਰਮ ਦੇ ਉੱਤੇ ਵੀ ਵੇਖ ਸਕਦੇ ਹੋ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਅਕਸਰ ਹੀ ਕੁਝ ਖਾਸ ਖਬਰਾਂ ਚੁਣਦੇ ਹਾਂ, ਉਹਨਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ, ਉਹ ਖਬਰਾਂ ਦੇ ਪਿੱਛੇ ਦੀ ਖਬਰ ਦੀ ਗੱਲ ਕਰਦੇ ਹਾਂ ਅਸੀਂ ਪ੍ਰੋਗਰਾਮ ਦੇ ਵਿੱਚ, ਤਾਂ ਹੀ ਤਾਂ ਪ੍ਰੋਗਰਾਮ ਦਾ ਨਾਮ ਅਸੀਂ ਰੱਖਿਆ ਹੈ ਨਿਊਜ਼ ਬਿਹਾਈਂਡ ਨਿਊਜ਼। ਅੱਜ ਕੁਝ ਅਹਿਮ ਖਬਰਾਂ ਨੇ ਪ੍ਰੋਗਰਾਮ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਨਵਜੋਤ ਸਿੰਘ ਸਿੱਧੂ ਕਰਤਾਰਪੁਰ ਸਾਹਿਬ ਲਾਂਘਾ ਜਾ ਕੇ ਆਏ ਨੇ, ਉੱਥੋਂ ਉਹਨਾਂ ਨੇ ਦੋਸਤੀ ਦਾ ਸੁਨੇਹਾ ਦਿੱਤਾ ਹੈ, ਦੋਵਾਂ ਮੁਲਕਾਂ ਦੇ ਵਿੱਚ ਵਪਾਰ ਦਾ ਸੁਨੇਹਾ ਦਿੱਤਾ ਹੈ। ਨਾਲ ਹੀ ਤੁਹਾਨੂੰ ਦੱਸਾਂਗੇ ਕਿ ਪੰਜਾਬ ਸੂਬੇ ਦੇ ਵਿੱਚ ਕਿਵੇਂ ਹਰ ਦੂਜਾ ਬੰਦਾ ਮੁਫਤ ਰਾਸ਼ਨ ਲੈ ਰਿਹਾ ਹੈ, ਉਹ ਬੰਦਾ ਵੀ ਮੁਫਤ ਰਾਸ਼ਨ ਲੈ ਰਿਹਾ ਹੈ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਮਰਸ਼ੀਅਲ ਕਨੈਕਸ਼ਨ ਲੱਗੇ ਨੇ, ਜਿਹੜੇ ਮਹੀਨੇ ਦਾ ਬਿੱਲ ਦੋ ਦੋ ਹਜ਼ਾਰ ਰੁਪਇਆ ਭਰ ਰਹੇ ਨੇ। ਇਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਚੰਡੀਗੜ੍ਹ ਮੇਅਰ ਚੋਣਾਂ ਦਾ ਵੀ ਐਲਾਨ ਹੋ ਗਿਆ, ਤੀਹ ਜਨਵਰੀ ਨੂੰ ਉਹ ਹੋਣੀਆਂ ਨੇ। ਨਾਲ ਹੀ ਅਸੀਂ ਗੱਲਬਾਤ ਕਰਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਿਸ਼ੇਸ਼ ਇਜਲਾਸ ਸੱਦ ਲਿਆ ਹੈ, ਜਿਹੜੀ ਘਟਨਾ ਸੁਲਤਾਨਪੁਰ ਲੋਧੀ ਵਿਖੇ ਵਾਪਰੀ ਸੀ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਦੇ ਵਿੱਚ। ਤਾਂ ਇਹਨਾਂ ਤਮਾਮ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਨ ਲਈ ਅਸੀਂ ਪ੍ਰੋਗਰਾਮ ਦੇ ਵਿੱਚ ਸੱਦਾ ਦਿੱਤਾ ਹੈ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਨੂੰ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ ਪ੍ਰੋਗਰਾਮ 'ਚ।
ਮਿਹਰਬਾਨੀ ਗੋਪਾਲ, ਜਿਨ੍ਹਾਂ ਖਬਰਾਂ ਦਾ ਤੁਸੀਂ ਜ਼ਿਕਰ ਕੀਤਾ ਹੈ ਬੜੀਆਂ ਗਰਮਾ ਗਰਮ ਖਬਰਾਂ ਹੈ ਔਰ ਇੰਨੀ ਕੜਾਕੇ ਦੀ ਸਰਦੀ 'ਚ ਲੱਗਦਾ ਇਹ ਹੈ ਕਿ ਜ਼ਰੂਰ ਉਹ ਠੰਡ ਨੂੰ ਪਿਘਲਾਉਣਗੀਆਂ।
ਜੀ,
ਪਰ ਉਸ ਤੋਂ ਪਹਿਲਾਂ ਆਪਾਂ ਦਰਸ਼ਕਾਂ ਨੂੰ ਬੁਲਾਈਏ ਸਤਿ ਸ਼੍ਰੀ ਅਕਾਲ ਤੇ ਪ੍ਰੋਗਰਾਮ ਦਾ ਕਰੀਏ ਆਗਾਜ਼।
ਜੀ ਸਰ, ਠੰਡ ਨੂੰ ਪਿਘਲਾਉਣ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਇਹ ਕਿਤੇ ਨਾ ਕਿਤੇ ਦੋਸਤੀ ਹੈ ਜਿਹੜੀ ਉਹ ਵੀ ਪਿਘਲਾ ਦਿੰਦੀ ਹੈ। ਕਹਿੰਦੇ ਠੰਡ ਨੂੰ ਜਦੋਂ ਦੋਸਤੀ ਦੀ ਗਰਮ ਨਿੱਘ ਬੰਦਾ ਮਾਣਦਾ, ਤਾਂ ਇਹੀ ਦੋਸਤੀ ਦੀ ਜਿਹੜੀ ਸੁਨੇਹਾ, ਜਿਹੜਾ ਵਪਾਰ ਦਾ ਸੁਨੇਹਾ ਨਵਜੋਤ ਸਿੰਘ ਸਿੱਧੂ ਦੇ ਕੇ ਆਏ ਨੇ ਜੀ, ਕਰਤਾਰਪੁਰ ਸਾਹਿਬ ਲਾਂਘਾ ਹੋ ਗਏ ਨੇ, ਉੱਥੋਂ ਕਹਿੰਦੇ ਕਿ ਮੁਲਕਾਂ ਨੂੰ ਵਪਾਰ ਸ਼ੁਰੂ ਕਰਨਾ ਚਾਹੀਦਾ, ਵਿਭਾਗ ਹੋਣੇ ਚਾਹੀਦੇ ਨੇ, ਤੇ ਦੋਸਤੀ ਦਾ ਜਿਹੜਾ ਸੁਨੇਹਾ ਉਹ ਉਹਨਾਂ ਨੇ ਦਿੱਤਾ ਹੈ।
ਬਹੁਤ ਅਹਿਮ ਮਾਮਲਾ ਹੈ। ਜਦੋਂ ਆਪਾਂ ਕਰਤਾਰਪੁਰ ਸਾਹਿਬ ਲਾਂਘੇ ਦੀ ਗੱਲ ਕਰਦੇ ਹਾਂ ਤਾਂ ਦਹਾਕਿਆਂ ਬੱਧੀ ਲੱਖਾਂ ਲੱਖਾਂ ਪੰਜਾਬੀਆਂ ਨੇ, ਸਿੱਖ ਭਾਈਚਾਰੇ ਦੇ ਲੋਕਾਂ ਨੇ ਅਰਦਾਸਾਂ ਕੀਤੀਆਂ, ਉਹਨਾਂ ਅਰਦਾਸਾਂ ਦਾ ਬੂਰ ਪਿਆ ਤਾਂ ਦੋਹਾਂ ਮੁਲਕਾਂ ਦੀਆਂ ਸਰਕਾਰਾਂ, ਪਾਕਿਸਤਾਨ ਦੀ ਗੱਲ ਕਰ ਲਈਏ, ਭਾਰਤ ਦੀ ਗੱਲ ਕਰ ਲਈਏ, ਉਹਨਾਂ ਦੀ ਸਹਿਮਤੀ ਦੇ ਨਾਲ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ, ਜਿਸ ਲਾਂਘੇ ਦੀ ਤੁਸੀਂ ਗੱਲ ਕਰ ਰਹੇ ਹੋ।
ਹੂੰ
ਤਾਂ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਨਵਜੋਤ ਸਿੱਧੂ ਕੱਲ੍ਹ ਆਪਣੇ ਹਮਾਇਤੀਆਂ ਦੇ ਨਾਲ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਦੇ ਲਈ ਗਏ ਤਾਂ ਉੱਥੇ ਜਾ ਕੇ ਜਿਹੜਾ ਉਹਨਾਂ ਨੇ ਸਭ ਤੋਂ ਵੱਡਾ ਸੁਨੇਹਾ ਹੀ ਇਹੀ ਦਿੱਤਾ ਕਿ ਦੋਨਾਂ ਮੁਲਕਾਂ ਵਿਚਕਾਰ ਬੜੀਆਂ ਜੰਗਾਂ, ਬੜੇ ਯੁੱਧ ਹੋ ਗਏ ਹੈ, ਲੜਾਈਆਂ ਲੜਨ 'ਚ ਕੋਈ ਵੀ ਕਿਸੇ ਧਿਰ ਦਾ ਕੋਈ ਫਾਇਦਾ ਨਹੀਂ ਕਿਉਂ ਨਾ ਇੱਕ ਦੂਜੇ ਵੱਲ ਦੋਸਤੀ ਦੇ ਹੱਥ ਵਧਾਏ ਜਾਣ।
ਜੀ। ਹੂੰ ਹੂੰ ਜੀ, ਜੀ।
ਦੋਨਾਂ ਮੁਲਕਾਂ ਦੇ ਹਿੱਤ ਆ। ਉਹਨਾਂ ਨੇ ਕਈ ਦੂਜੇ ਮੁਲਕਾਂ ਦੀਆਂ ਉਦਾਹਰਨਾਂ ਦੇ ਕੇ ਦੱਸਿਆ ਕਿ ਦੇਖੋ ਉਹਨਾਂ ਮੁਲਕਾਂ 'ਚ ਵੀ ਬੜੇ ਆਪਸ ਵਿੱਚ ਕੁੜੱਤਣ ਸੀ, ਮਤਭੇਦ ਸੀ, ਉੱਥੇ ਦੋਸਤੀਆਂ ਹੋਈਆਂ, ਬਾਰਡਰ ਖੁੱਲੇ, ਤਾਂ ਸਾਰੇ ਮੁਲਕਾਂ ਦੇ ਹਾਲਾਤ ਜਿਹੜੇ ਹੈਗੇ ਸੁਧਰੇ, ਕਿਉਂਕਿ ਲੜਾਈ ਕਦੇ ਵੀ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀ।
ਹੂੰ ਜੀ, ਬਿਲਕੁਲ ਜੀ।
ਖਾਸ ਤੌਰ ਤੇ ਜਦੋਂ ਕਰਤਾਰਪੁਰ ਸਾਹਿਬ ਲਾਂਘੇ ਦੀ ਗੱਲ ਕਰਦੇ ਹਾਂ, ਜਿਹੜਾ ਗੁਰੂ ਨਾਨਕ ਦੇਵ ਜੀ ਦਾ ਮਾਨਵਤਾ ਦਾ ਸੁਨੇਹਾ ਦਿੰਦਾ ਹੈ ਉੱਥੇ ਜਾ ਕੇ ਤਾਂ ਫਿਰ ਦੋਸਤੀ ਦੇ ਪੈਗਾਮ ਦਾ ਸੁਨੇਹਾ ਦੇਣਾ ਹੀ ਜਿਹੜਾ ਹੈਗਾ ਸਭ ਤੋਂ ਵਾਜਬ ਸੁਨੇਹਾ ਹੈ, ਜਿਸ ਦੀ ਗੱਲ ਆਪਾਂ ਨਵਜੋਤ ਸਿੱਧੂ ਦੇ ਰਾਹੀਂ ਕਰ ਰਹੇ।
ਜੀ,
ਉਹਨਾਂ ਨੇ ਇਹ ਵੀ ਕਿਹਾ ਕਿ ਜੇ ਦੋਨਾਂ ਮੁਲਕਾਂ ਦੇ ਸੰਬੰਧ ਸੁਧਰਨਗੇ ਤਾਂ ਦੇਖੋ ਕਹਿੰਦੇ ਜਿਹੜੇ ਆ ਕੋਈ ਚੀਜ਼ ਵਾਸਤੇ ਕੋਈ ਮਾਲ ਸਮਾਨ ਜਿਹੜਾ ਪੈਦਾਵਾਰ ਪੰਜਾਬ ਚ ਇੱਧਰਲੇ ਇੰਡੀਆ ਚ ਹੁੰਦਾ ਜਾਂ ਉੱਧਰ ਪਾਕਿਸਤਾਨ ਚ ਹੁੰਦਾ ਤੇ ਹੁਣ ਉਹ ਮੁੰਬਈ ਤੇ ਕਰਾਚੀ ਦੀਆਂ ਬੰਦਰਗਾਹਾਂ ਦੇ ਰਾਹੀਂ ਆਉਂਦਾ।
ਜੀ,
ਕਹਿੰਦੇ ਬਾਈ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਜੇ ਸਮਾਨ ਸਾਡੇ ਕੋਲੇ ਪਹੁੰਚਦਾ ਜਾਂ ਸਾਡਾ ਸਮਾਨ ਉੱਧਰ ਪਹੁੰਚਦਾ ਤਾਂ ਬਾਈ ਕਿਲੋਮੀਟਰ ਦੇ ਸਫ਼ਰ ਨਾਲ ਕਿਉਂ ਨਹੀਂ ਤੈਅ ਕੀਤਾ ਜਾ ਸਕਦਾ?
ਬਹੁਤ ਚੰਗੀ ਗੱਲ ਆਖੀ ਹੈ ਜੀ
ਜੀ। ਬਹੁਤ ਸਾਰੀਆਂ ਇਹੋ ਜਿਹੀਆਂ ਵਸਤਾਂ ਹੈਗੀਆਂ, ਸਬਜ਼ੀਆਂ, ਅਨਾਜ ਹੈ, ਫਲ ਫਰੂਟ ਹੈ, ਜਿਹੜੇ ਇੱਧਰ ਸਾਡੇ ਵਾਲੇ ਪਾਸੇ ਸਸਤੇ ਹੁੰਦੇ ਆ, ਪਾਕਿਸਤਾਨ ਵਾਲੇ ਪਾਸੇ ਉਹਨਾਂ ਦੀ ਬੜੀ ਮਹਿੰਗਾਈ ਹੁੰਦੀ ਹੈ। ਇਹਦੇ ਪਾਕਿਸਤਾਨ ਦੇ ਪਾਸੇ ਕਈ ਇਸ ਤਰ੍ਹਾਂ ਦੀਆਂ ਵਸਤਾਂ ਹੋਣਗੀਆਂ ਜਿਨ੍ਹਾਂ ਦੇ ਭਾਅ ਉਧਰ ਘੱਟ ਹੋਣਗੇ, ਸਾਡੇ ਜ਼ਿਆਦਾ ਹੋਏਗੀ।
ਜੀ ਜੀ।
ਸੋ ਦੋਨਾਂ ਮੁਲਕਾਂ ਦੇ ਆਦਾਨ ਪ੍ਰਦਾਨ ਦੇ ਨਾਲ ਆਮ ਲੋਕਾਂ ਨੂੰ ਵੀ ਫਾਇਦਾ ਹੋਏਗਾ, ਖਾਸ ਤੌਰ ਤੇ ਕਿਸਾਨੀ ਨੂੰ ਫਾਇਦਾ ਹੋਏਗਾ। ਜਦੋਂ ਬਾਰਡਰ ਖੁੱਲ੍ਹਣ ਦੀ ਆਪਾਂ ਗੱਲ ਕਰਦੇ ਹਾਂ, ਇਸ ਮਾਮਲੇ ਨੂੰ ਲੈ ਕੇ ਲੰਬੇ ਸਮੇਂ ਤੋਂ ਪੰਜਾਬ ਵੱਲੋਂ, ਉਧਰਲੇ ਪਾਕਿਸਤਾਨ ਦੇ ਲੋਕਾਂ ਵੱਲੋਂ ਵੀ ਇਹ ਮੰਗ ਉੱਠਦੀ ਰਹੀ ਹੈ ਕਿ ਬਾਘਾ ਬਾਰਡਰ ਖੁੱਲ੍ਹਣਾ ਚਾਹੀਦਾ, ਆਦਾਨ ਪ੍ਰਦਾਨ।
ਬਿਲਕੁਲ, ਜੀ
ਦੇਖੋ ਕਹਿੰਦੇ ਇੱਕ ਪਾਸੇ ਲਾਹੌਰ, ਦੂਜੇ ਪਾਸੇ ਅੰਮ੍ਰਿਤਸਰ ਲਾਹੌਰ ਤੇ ਅੰਮ੍ਰਿਤਸਰ ਕਿਸੇ ਵੇਲੇ ਕੌਮਾਂਤਰੀ ਕਾਰੋਬਾਰ ਦੀਆਂ ਮੰਡੀਆਂ ਰਹੀਆਂ।
ਜੀ।
ਠੀਕ ਆ, ਮੁਲਕ ਵੰਡੇ ਗਏ, ਲਾਹੌਰ ਉਧਰ ਚਲਾ ਗਿਆ, ਅੰਮ੍ਰਿਤਸਰ ਸਾਡਾ ਰਹਿ ਗਿਆ ਤੇ ਹੁਣ ਉਹ ਕਹਿੰਦੇ ਕਿਉਂ ਨਹੀਂ ਇਹਨਾਂ ਮੁਲਕਾਂ ਦੇ ਜਿਹੜੀਆਂ ਪਿਛਲੀਆਂ ਮੰਡੀਆਂ ਸੀਗੀਆਂ, ਉਹਨਾਂ ਮੰਡੀਆਂ ਨੂੰ ਨਵੇਂ ਸਿਰੇ ਤੋਂ ਆਬਾਦ ਕੀਤਾ ਜਾ ਸਕਦਾ ਹੈ।
ਜੀ।
ਲਾਹੌਰ ਦੇ ਕਾਰੋਬਾਰ ਦੇ ਲੋਕ ਅੰਮ੍ਰਿਤਸਰ ਆਉਣ, ਅੰਮ੍ਰਿਤਸਰ ਵਾਲੇ ਲਾਹੌਰ ਜਾਣ ਤੇ ਦੋਨੇ ਪਾਸੇ ਰੌਣਕਾਂ ਲੱਗਣ। ਸੋ ਇਹ ਸੁਨੇਹਾ ਦਿੱਤਾ ਹੈ ਨਵਜੋਤ ਸਿੱਧੂ ਨੇ ਕਿ ਅਗਰ ਦੋਸਤੀ ਦਾ ਪੈਗਾਮ ਹੋਏਗਾ, ਦੋਨਾਂ ਮੁਲਕਾਂ 'ਚ ਕਾਰੋਬਾਰ ਵਧੇਗਾ, ਤਾਂ ਇਹਦੇ ਨਾਲ ਦੋਨਾਂ ਮੁਲਕਾਂ ਦੇ ਅੰਦਰ ਜਿੱਥੇ ਸਦਭਾਵਨਾ ਦਾ ਮਾਹੌਲ ਤਾਂ ਬਣੇਗਾ ਹੀ ਬਣੇਗਾ, ਪਰ ਇਸ ਦੇ ਨਾਲ ਆਮ ਲੋਕਾਂ ਦੇ ਹਾਲਾਤ ਜਿਹੜਾ ਹੈਗਾ, ਆਰਥਿਕ ਹਾਲਾਤ ਵੀ ਸੁਧਰਨਗੇ ਔਰ ਖਾਸ ਤੌਰ ਤੇ ਪੰਜਾਬ ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ ਤੇ ਕਿਸਾਨਾਂ ਨੂੰ ਉਹਨਾਂ ਦੇ ਕੰਮ ਧੰਦੇ ਦੇ ਵਿੱਚ, ਉਹਨਾਂ ਦੇ ਕਾਰੋਬਾਰ 'ਚ, ਖੇਤੀ ਫਸਲਾਂ ਦੇ ਭਾਅ ਲੈਣ ਦੇ ਵਿੱਚ ਜਿਹੜਾ ਹੈਗਾ ਇੱਕ ਚੰਗਾ ਲਾਹਾ ਮਿਲ ਸਕਦਾ ਹੈ ਜੇ ਪਾਕਿਸਤਾਨ ਦੇ ਬਾਰਡਰ ਦੀ ਖੁੱਲ੍ਹ ਜਿਹੜੀ ਕੀ ਹੁੰਦੀ ਹੈ।
ਜੀ। ਜੀ,
ਇੱਕ ਗੱਲ ਉਹਨੇ ਹੋਰ ਇਹ ਕਹੀ ਹੈ ਕਿ ਜਦੋਂ ਆਪਾਂ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਹਾਂ ਤਾਂ ਉਹਦੇ ਤੇ ਸਿਰਫ ਜਿਹੜਾ ਹੈਗਾ ਸਧਾਰਨ ਢੰਗ ਦੇ ਨਾਲ ਹੀ ਜਿਹੜਾ ਹੈਗਾ ਜਾਣ ਦੀ ਆਗਿਆ ਮਿਲਣੀ ਚਾਹੀਦੀ, ਜੋ ਕਈ ਕਿਸਮ ਦੀ ਪੁੱਛ ਪੜਤਾਲ ਹੁੰਦੀ ਹੈ, ਤਾਂ ਕਾਫੀ ਲੋਕ ਇਹੋ ਜਿਹੇ ਜਿਹੜੇ ਫਿਰ ਜਿਹਨਾਂ ਦੀ ਇੱਛਾ ਹੁੰਦੀ ਹੈ ਕਿ ਅਸੀਂ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕੀਏ, ਪਰ ਨਹੀਂ ਕਰ ਸਕਦੇ।
ਜੀ ਬਿਲਕੁਲ ਜੀ,
ਉਹ ਕਹਿੰਦੇ ਜਿਵੇਂ ਆਧਾਰ ਕਾਰਡ ਹੈ, ਸਿੰਪਲ ਹੈ, ਹਰ ਵਿਅਕਤੀ ਦਾ ਆਧਾਰ ਕਾਰਡ ਹੈ, ਤੁਸੀਂ ਆਧਾਰ ਕਾਰਡ ਦੇਖੋ, ਉਹਦੇ ਤੇ ਜਾਣ ਦੀ ਆਗਿਆ ਦਿਓ, ਸ਼ਾਮ ਨੂੰ ਤਾਂ ਵਾਪਸ ਆ ਜਾਣਾ ਹੁੰਦਾ, ਉਧਰ ਲੈਣੇ ਵਾਪਸ ਚਲ ਜਾਣਾ ਹੁੰਦਾ।
ਜੀ ਜੀ।
ਜਿਹੜੀਆਂ ਪੇਚੀਦਗੀਆਂ ਹੈਗੀਆਂ ਦਰਸ਼ਨਾਂ ਦੇ ਲਈ, ਉਹ ਵੀ ਉਹਨਾਂ ਨੇ ਕਿਹਾ ਕਿ ਹਲਕੀਆਂ ਕੀਤੀਆਂ ਜਾਣ, ਸੌਖੀਆਂ ਕੀਤੀਆਂ ਜਾਣ ਤਾਂ ਕਿ ਸ਼ਰਧਾਲੂ ਜਿਹੜੇ ਦੁਨੀਆ ਭਰ ਤੋਂ ਆਉਂਦੇ ਆ, ਸਾਡੇ ਮੁਲਕਾਂ ਤੋਂ ਆਉਂਦੇ ਆ, ਉਹਨਾਂ ਲਈ ਜਾਣਾ ਤੇ ਆਪਣੀ ਆਸਥਾ ਪੂਰੀ ਕਰਨੀ ਸੌਖੀ ਹੋ ਸਕੇ।
ਜੀ, ਬਿਲਕੁਲ ਜੀ, ਕਿਉਂਕਿ ਲੋਕ ਤਾਂ ਇਹੀ ਚਾਹੁੰਦੇ ਨੇ ਕਿ ਆਪਸੀ ਪ੍ਰੇਮ ਪਿਆਰ ਵਧੇ, ਵਪਾਰ ਵਧਣ, ਦੋਵੇਂ ਦੇਸ਼ਾਂ ਦੀ ਇਕਨੋਮੀ ਹੈ ਜਿਹੜੀ ਉਹ ਵਧੇ ਫੁੱਲੇ। ਤਾਂ ਉਮੀਦ ਹੈ ਇਹ ਵੀ ਇੱਕ ਕਿ ਜਿਹੜਾ ਦੋਸਤੀ ਦਾ ਪੈਗਾਮ ਹੈ ਇਹ ਵੀ ਵਧੇ ਫੁੱਲੇ।
ਇੱਕ ਗੱਲ ਗੋਪਾਲ, ਇਸ ਤੋਂ ਪਹਿਲਾਂ ਤੁਸੀਂ ਦੋਸਤੀ ਦੇ ਪੈਗਾਮ ਦੇ ਲੋਕਾਂ ਦੀ ਗੱਲ ਕੀਤੀ ਹੈ, ਮੈਂ ਜ਼ਰੂਰ ਸ਼ੇਅਰ ਕਰਨੀ ਚਾਹਾਂਗਾ। ਦੇਖੋ, ਸਰਕਾਰਾਂ ਚਾਹੇ ਪਾਕਿਸਤਾਨ ਦੀ ਸਰਕਾਰ ਹੋਵੇ ਚਾਹੇ ਭਾਰਤ ਦੀ ਸਰਕਾਰ ਹੋਵੇ, ਉਹਨਾਂ ਦੀਆਂ ਆਪਣੀਆਂ ਕਈ ਮਜਬੂਰੀਆਂ, ਕਈ ਕਿਸਮ ਦੀਆਂ ਗੁੰਝਲਾਂ ਹੁੰਦੀਆਂ ਜਿਹਦੇ ਕਰਕੇ ਟਕਰਾਅ ਦੀਆਂ ਸਥਿਤੀਆਂ ਬਣਦੀਆਂ।
ਜੀ।
ਪਰ ਜਿਹੜੇ ਸਧਾਰਨ ਲੋਕ ਆ, ਚਾਹੇ ਪਾਕਿਸਤਾਨ ਵਾਲੇ ਪਾਸੇ ਹੈ ਚਾਹੇ ਸਾਡੇ ਵਾਲੇ ਪਾਸੇ ਹੈ, ਉਹ ਤਾਂ ਇੱਕ ਦੂਜੇ ਨੂੰ ਗਲਵੱਕੜੀਆਂ ਪਾ ਕੇ, ਜੱਫੀਆਂ ਪਾ ਕੇ ਮਿਲਦੇ ਆ।
ਸਹੀ ਗੱਲ ਹੈ।
ਅੱਜ ਵੀ ਕਰਤਾਰਪੁਰ ਜਿਹੜਾ ਹੈਗਾ, ਚਾਹੇ ਭਾਰਤ ਆ ਚਾਹੇ ਪਾਕਿਸਤਾਨ ਆ, ਬਹੁਤ ਸਾਰੇ ਅਜਿਹੇ ਪਰਿਵਾਰ ਆ ਜਿਹੜੇ ਵੰਡ ਵੇਲੇ ਗੁਆਚ ਗਏ ਸੀ, ਰੁਲ ਗਏ ਸੀ, ਉਹਨਾਂ ਨੂੰ ਮਿਲਾਉਣ ਦਾ ਇੱਕ ਬਹੁਤ ਵੱਡਾ ਸਾਧਨ ਬਣਿਆ ਹੋਇਆ ਕਰਤਾਰਪੁਰ ਸਾਹਿਬ ਦਾ ਲਾਂਘਾ।
ਜੀ ਬਿਲਕੁਲ। ਸਿੱਧੂ ਸਾਹਿਬ, ਹੁਣ ਆਪਾਂ ਪੰਜਾਬ ਸੂਬੇ ਦੀ ਗੱਲ ਕਰਦੇ ਹਾਂ ਜੀ। ਪੰਜਾਬ ਦੇ ਵਿੱਚ ਕਹਿੰਦੇ ਹਰ ਦੂਜਾ ਬੰਦਾ, ਆਬਾਦੀ ਦੇ ਤੌਰ ਤੇ ਜੇ ਅਸੀਂ ਦੇਖੀਏ ਔਸਤਨ ਹਰ ਦੂਜਾ ਬੰਦਾ ਮੁਫਤ ਰਾਸ਼ਨ ਲੈ ਰਿਹਾ ਹੈ। Smart card, smart ration card ਜਿਹੜੀ ਸਕੀਮ ਤਹਿਤ ਸਰਕਾਰ ਨੇ ਮੁਫਤ ਰਾਸ਼ਨ ਲੋਕਾਂ ਨੂੰ ਦੇਣਾ ਸੀ, ਇਹ ਕੁੱਲ ਕਾਰਡ ਸੀਗੇ ਜੀ ਚਾਲੀ ਲੱਖ ਅਠਾਹਠ ਹਜ਼ਾਰ। ਇਹਦੇ ਲਾਭਪਾਤਰੀ ਸੀ ਜਿਹੜੇ ਉਹ ਇੱਕ ਕਰੋੜ ਸਤਵੰਜਾ ਲੱਖ ਸੀ ਪੰਜਾਬ ਦੇ। ਸਰਕਾਰ ਨੇ ਜਦੋਂ ਪੜਤਾਲ ਕਰਵਾਈ ਤਾਂ ਦੋ ਲੱਖ ਪਚੱਤਰ ਹਜ਼ਾਰ ਤਿੰਨ ਸੌ ਚੁਹੱਤਰ ਕਾਰਡ ਰੱਦ ਕਰ ਦਿੱਤੇ ਗਏ। ਇਸ ਤੋਂ ਬਾਅਦ ਦਸ ਲੱਖ ਸਤੱਤਰ ਹਜ਼ਾਰ ਤੋਂ ਵੱਧ ਜਿਹੜੇ ਲਾਭਪਾਤਰੀ ਸੀ ਉਹ ਵਾਂਝੇ ਰਹਿ ਗਏ। ਕੱਲ ਹੀ ਕੈਬਨਿਟ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਜਿਹੜੇ ਕਾਰਡ ਰੱਦ ਹੋਏ ਸੀ, ਦੋ ਲੱਖ ਪਚੱਤਰ ਹਜ਼ਾਰ ਜਿਹੜੇ ਕਾਰਡ ਰੱਦ ਹੋਏ ਸੀ ਉਹ ਅਸੀਂ ਬਹਾਲ ਕਰ ਦਿੱਤੇ। ਮੁੜ ਤੋਂ ਇੱਕ ਕਰੋੜ ਸਤਵੰਜਾ ਲੱਖ ਦੇ ਕਰੀਬ ਜਿਹੜੇ ਲੋਕ ਨੇ ਪੰਜਾਬ ਦੇ ਵਿੱਚ ਉਹ ਲਾਭ ਲੈ ਸਕਣਗੇ ਮੁਫਤ ਰਾਸ਼ਨ ਦਾ। ਪੰਜਾਬ ਦੀ ਮੌਜੂਦਾ ਆਬਾਦੀ ਅਸੀਂ ਦਰਸ਼ਕਾਂ ਨੂੰ ਦੱਸ ਦਈਏ ਕਿ ਤਿੰਨ ਕਰੋੜ ਸਤਾਰਾਂ ਲੱਖ ਹੈ, ਤਾਂ ਇੱਕ ਕਰੋੜ ਸਤਵੰਜਾ ਲੱਖ ਲੋਕ ਉਸ ਦੇ ਵਿੱਚੋਂ ਮੁਫਤ ਰਾਸ਼ਨ ਲੈ ਰਹੇ ਨੇ। ਔਸਤਨ ਹਰ ਦੂਜਾ ਬੰਦਾ ਮੁਫਤ ਰਾਸ਼ਨ ਲੈ ਰਿਹਾ ਜੀ।
ਇਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੰਜਾਬੀਆਂ ਦੀ ਸਥਿਤੀ ਕਿਹੋ ਜਿਹੀ ਹੈ। ਜੇ ਅੱਧੀ ਆਬਾਦੀ ਜਿਹੜੀ ਹੈ ਸਮਾਰਟ ਰਾਸ਼ਨ ਕਾਰਡ ਦੇ ਰਾਹੀਂ ਮੁਫਤ ਰਾਸ਼ਨ ਲੈ ਰਹੀ ਹੈ, ਤਾਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਵੀ ਵੱਡੀ ਪੱਧਰ ਤੇ ਗੁਰਬਤ ਹੈ, ਗਰੀਬੀ ਹੈ। ਠੀਕ ਹੈ, ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ, ਕੁਝ ਲੋਕ ਹੋਣਗੇ, ਪਰ ਜਿਵੇਂ ਆਂਦੇ ਹੁੰਦੇ ਵੀ ਆਟੇ ਦੇ ਨਾਲ ਘੁਣ ਤਾਂ ਪੀਸਿਆ ਜਾ ਸਕਦਾ, ਜੇ ਪੂਰੇ ਆਟੇ ਦੇ ਵਿੱਚ ਹੀ ਨਮਕ ਰਲਿਆ ਹੋਵੇ ਤਾਂ ਗੜਬੜ ਤਾਂ ਹੁੰਦੀ ਹੈ।
ਬਿਲਕੁਲ ਜੀ।
ਸੋ ਸਥਿਤੀ ਇਸ ਵੇਲੇ ਇਸ ਬਣੀ ਵੀ ਹੈ ਜਿਸ ਦਾ ਤੁਸੀਂ ਅੰਕੜਿਆਂ ਦਾ ਜ਼ਿਕਰ ਕੀਤਾ, ਇੱਕ ਪੁਆਇੰਟ ਸਤਵੰਜਾ ਕਰੋੜ ਵੱਡੀ ਆਬਾਦੀ ਹੈ, ਜਾਣੀ ਆਬਾਦੀ ਦਾ ਅੱਧ ਬਣਦਾ ਪੰਜਾਬ ਦਾ।
ਜੀ।
ਪੰਜਾਬ ਦੀ ਅੱਧੀ ਆਬਾਦੀ ਮੁਫਤ ਰਾਸ਼ਨ ਲੈ ਰਹੀ ਹੈ ਰਾਸ਼ਨ ਕਾਰਡਾਂ ਦੇ ਰਾਹੀਂ। ਇਸ ਤੋਂ ਪਹਿਲਾਂ ਕੁਛ ਇਹਦੇ ਚ ਕਟੌਤੀ ਕੀਤੀ ਗਈ ਸੀ, ਪਰ ਹੁਣ ਪੰਜਾਬ ਵਿਧਾਨ ਸਭਾ, ਜਿੱਦਾਂ ਪਹਿਲਾਂ ਉਹਨਾਂ ਨੇ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਦੇ ਮੌਕੇ ਦੇ ਉੱਤੇ ਕੁਝ ਪਾਬੰਦੀਆਂ ਲਾਈਆਂ ਸੀਗੀਆਂ ਤੇ ਹੁਣ ਪਾਰਲੀਮੈਂਟ ਦੀਆਂ ਚੋਣਾਂ ਹੈ।
ਜੀ,
ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਜਿੱਦਾਂ ਸਮੀਖਿਆ ਹੁੰਦੀ ਹੈ, ਜਿੱਦਾਂ ਕੇਂਦਰ ਦੀ ਸਰਕਾਰ ਕਰਦੇ ਹਾਂ ਆਪਾਂ ਗੱਲ, ਮੋਦੀ ਸਰਕਾਰ ਹੁੰਦੀ ਹੈ, ਉਸ ਨੇ ਕੌਮੀ ਪੱਧਰ ਤੇ ਮੁਫਤ ਰਾਸ਼ਨ ਦੇਣ ਦੀ ਸਕੀਮ ਚਲਾਈ ਹੈ ਤਾਂ ਮੁੱਖ ਮੰਤਰੀ bhagwant mann ਨੇ ਕੱਲ੍ਹ ਹੀ ਕੈਬਨਿਟ ਦੀ ਮੀਟਿੰਗ ਕਰਕੇ ਇਹ ਫੈਸਲਾ ਲਿਆ ਕਿ ਇੱਕ ਪੁਆਇੰਟ ਸਤਵੰਜਾ ਕਰੋੜ ਜਿਹੜੇ ਪੰਜਾਬੀ ਜਿਹੜੇ ਹੈਗੇ ਆ ਉਹਨਾਂ ਨੂੰ ਮੁਫਤ ਰਾਸ਼ਨ ਮੁਹੱਈਆ ਹੋਏਗਾ ਮੁੱਖ ਮੰਤਰੀ bhagwant mann ਤਾਂ ਕੇਂਦਰ ਨਾਲੋਂ ਹੋਰ ਵੀ ਦੋ ਕਦਮ ਅੱਗੇ ਚੱਲਦੇ ਆ।
ਜੀ। ਜੀ।
ਉਹ ਕਹਿੰਦੇ ਜਿਨ੍ਹਾਂ ਨੂੰ ਮੁਫਤ ਰਾਸ਼ਨ ਮਿਲਣਾ ਹੈ, ਉਹ ਕਹਿੰਦੇ ਅਸੀਂ ਘਰਾਂ 'ਚ ਜਾ ਕੇ ਵੀ ਦੇ ਸਕਦੇ ਹਾਂ, ਜ਼ਰੂਰੀ ਨਹੀਂ ਕਿ ਦੁਕਾਨ ਤੇ ਆਓ ਰਾਸ਼ਨ ਕਾਰਡ ਲੈ ਕੇ ਆਪਣਾ ਉੱਥੇ ਆ ਕੇ ਮੁਫਤ ਰਾਸ਼ਨ ਲਓ।
<laughs> ਜੀ ਹੂੰ ਹੂੰ
ਕਹਿੰਦੇ ਘਰਾਂ ਜਾ ਕੇ ਅਸੀਂ ਤੁਹਾਨੂੰ ਮੁਫਤ ਰਾਸ਼ਨ ਦੇਵਾਂਗੇ।
ਜੀ
ਜੇ ਤਿੰਨ ਪੁਆਇੰਟ ਸਤਾਰਾਂ ਕਰੋੜ ਤੁਸੀਂ ਕੁੱਲ ਆਬਾਦੀ ਦੀ ਗੱਲ ਕਰਦੇ ਆ ਤੇ ਇੱਕ ਪੁਆਇੰਟ ਸਤਵੰਜਾ ਕਰੋੜ ਪੰਜਾਬੀਆਂ ਨੂੰ ਮੁਫਤ ਰਾਸ਼ਨ ਮਿਲੇਗਾ, ਤਾਂ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੰਜਾਬੀਆਂ ਦੀ ਹਾਲਤ ਕਿੰਨੀ ਵੱਡੀ ਪੱਧਰ ਤੇ ਗੁਰਬਤ ਵਾਲੀ ਹੈ।
ਹੂੰ ਹੂੰ ਜੀ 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 ਜੀ
ਜੇ ਮੁਫਤ ਰਾਸ਼ਨ ਲੈ ਕੇ ਗੁਜ਼ਾਰਾ ਕਰਦੇ ਆ ਤਾਂ ਸਥਿਤੀ ਇਹ ਹੈ ਕਿ ਲੋਕਾਂ ਦੀ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਆਪਾਂ ਇਕਨੋਮੀ ਦੀ ਗੱਲ ਕਰਦੇ ਹਾਂ, ਕਿਸਾਨੀ ਦੇਖੋ ਵੱਡਾ ਕਿੱਤਾ ਪੰਜਾਬ ਦਾ ਕਿਸਾਨੀ ਹੈ।
ਹੂੰ ਹੂੰ ਹੂੰ
ਜੇ ਕਿਸਾਨੀ ਗੁਰਬਤ 'ਚ ਹੈ, ਜਦੋਂ ਕਿਸਾਨ ਅੰਦੋਲਨ ਕਰਦਾ ਹੈ ਤਾਂ ਕੌਮੀ ਪੱਧਰ ਤੇ ਸਵਾਲ ਖੜੇ ਹੁੰਦੇ ਆ ਕਿ ਜੀ ਪੰਜਾਬ ਤਾਂ ਬੜਾ ਅਮੀਰ ਹੈ, ਕਿਉਂ ਅੰਦੋਲਨ ਕਰਦੇ ਆ?
ਹੂੰ ਜੀ ਹੂੰ ਜੀ
ਕਈ ਗੱਲਾਂ ਪੋਲੀਟੀਕਲ ਤੌਰ ਤੇ ਉੱਠਦੀਆਂ ਜੀ, ਇਹ ਸਰਕਾਰਾਂ ਦੇ ਖਿਲਾਫ ਅੰਦੋਲਨ ਕਰਦੇ ਆ।
ਜੀ
ਪਰ ਹੁਣ ਜਦੋਂ ਆਪਾਂ ਆਪਣੇ ਘਰ 'ਚ ਬੈਠ ਕੇ ਗੱਲ ਕਰਦੇ ਹਾਂ, ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਹੁਣ ਕੇਂਦਰ ਦੀ ਗੱਲ ਨਹੀਂ ਹੈਗੀ।
ਹੂੰ ਜੀ ਜੀ
ਜੇ ਇੱਥੇ ਅੱਧੀ ਆਬਾਦੀ ਨੂੰ ਮੁਫਤ ਰਾਸ਼ਨ ਦਿੱਤਾ ਜਾ ਰਿਹਾ, ਸੋ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪੰਜਾਬ ਸਰਕਾਰ ਦੇ ਉੱਪਰ ਵੀ ਕਿੰਨਾ ਦਬਾਅ ਹੋਏਗਾ।
ਹੂੰ
ਕੱਲ ਕੈਬਨਿਟ ਦੀ, ਇੱਕ ਸੈਕਿੰਡ ਮੈਂ ਹੋਰ ਇਸ ਮਾਮਲੇ ਤੇ ਗੱਲ ਕਰਨੀ ਚਾਹਾਂਗਾ ਕਿ ਕੈਬਨਿਟ ਦੀ ਮੀਟਿੰਗ ਕੱਲ ਦੇਖੋ ਇੱਕ ਦਿਨ ਪਹਿਲਾਂ ਹੋਈ ਹੈ ਜਦੋਂ ਆਪਾਂ ਗੱਲ ਕਰ ਰਹੇ ਹਾਂ, ਉਸ ਕੈਬਨਿਟ ਦੇ ਮੰਤਰੀ ਮੰਡਲ ਤੇ ਕਿੰਨਾ ਦਬਾਅ ਹੋਏਗਾ ਇਸ ਗੱਲ ਲਈ ਕਿ ਜਿਹੜੇ ਰਾਸ਼ਨ ਕਾਰਡ ਰੱਦ ਕਰ ਦਿੱਤੇ ਗਏ ਸੀ ਉਹ ਰਾਸ਼ਨ ਕਾਰਡ ਬਹਾਲ ਕਰ ਦਿੱਤੇ ਗਏ।
ਸਿੱਧੂ ਸਾਹਿਬ ਜੀ ਹੂੰ ਹੂੰ ਬਿਲਕੁਲ ਜੀ ਹੂੰ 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 ਹੂੰ
ਜਦੋਂ ਰਾਸ਼ਨ ਕਾਰਡ ਰੱਦ ਕੀਤੇ ਸੀ ਤਾਂ ਉਦੋਂ ਇੱਕ ਪੁਆਇੰਟ ਇਕਤਾਲੀ ਕਰੋੜ ਜਿਹੜੇ ਹੈਗੇ ਲੋਕ ਸੀ ਉਹਨਾਂ ਨੂੰ ਮੁਫਤ ਰਾਸ਼ਨ ਮਿਲਦਾ ਸੀ।
ਹੂੰ
ਉਹ ਰਾਸ਼ਨ ਸਾਰੇ ਦਾ ਸਾਰਾ ਮਿਲਦਾ ਸੀ ਕੇਂਦਰ ਦੀ ਸਕੀਮ ਦੇ ਅਧੀਨ, ਕੇਂਦਰ ਦੀ ਸਕੀਮ ਹੈ।
ਹੂੰ ਹੂੰ
ਹੁਣ ਜਿਹੜੇ ਫਾਲਤੂ ਹੋ ਗਏ ਇਸ ਤੋਂ ਉੱਪਰ, ਉਹਦਾ ਸਾਰਾ ਬੋਝ ਹੀ ਜਿਹੜਾ ਹੈਗਾ ਪੰਜਾਬ ਸਰਕਾਰ ਨੂੰ ਚੁੱਕਣਾ ਪਏਗਾ।
ਬਿਲਕੁਲ ਸਿੱਧੂ ਸਾਹਿਬ, ਇਹ ਜਿਹੜੀ ਗੁਰਬਤ ਦੀ ਤੁਸੀਂ ਹਾਲਤ ਦੀ ਗੱਲ ਕਰ ਰਹੇ ਹੋ ਪੰਜਾਬ ਦੇ ਵਿੱਚ ਸਥਿਤੀ ਹੈ ਜੋ, ਇਸ ਦੇ ਵਿੱਚ ਇੱਕ ਟਵਿਸਟ ਹੈ ਜੀ ਥੋੜਾ ਜਿਹਾ।
ਜੀ।
ਕਾਰਡ ਦੀ ਜਿਹੜੀ ਸ਼ਰਤ ਹੈ ਉਹ ਇਹ ਹੈ ਕਿ ਸੱਠ ਹਜ਼ਾਰ ਰੁਪਏ ਤੱਕ ਸਾਲਾਨਾ ਆਮਦਨ ਹੋਣੀ ਚਾਹੀਦੀ ਹੈ ਲਾਭਪਾਤਰੀ ਦੀ, ਜਿਹਦਾ ਵੀ ਕਾਰਡ ਬਣਿਆ ਹੋਇਆ। ਪਰ ਇਹ ਕਾਰਡਾਂ ਦੇ ਵਿੱਚ ਇਕਿਆਸੀ ਹਜ਼ਾਰ ਛੇ ਸੌ ਛਿਆਲੀ ਕਾਰਡ ਲਾਭਪਾਤਰੀ ਅਜਿਹੇ ਨੇ ਜਿਨ੍ਹਾਂ ਦੀ ਸਾਲਾਨਾ ਇਨਕਮ ਹੈ ਜਿਹੜੀ ਉਹ ਪੰਜ ਲੱਖ ਆਈ ਹੈ ਜੀ, ਤੇ ਸੱਤ ਲੱਖ ਅਜਿਹੇ ਨੇ ਜਿਨ੍ਹਾਂ ਦੀ ਦੋ ਲੱਖ ਆਈ ਹੈ। ਤੇ ਹੁਣ ਕਿਹਾ ਜਾ ਰਿਹਾ ਹੈ ਕਿ ਠੀਕ ਹੈ ਤੁਸੀਂ ਕਾਰਡ ਬਹਾਲ ਕਰ ਦਿੱਤੇ, ਚੰਗੀ ਗੱਲ ਹੈ, ਪਰ ਰਸੂਖਦਾਰਾਂ ਨੂੰ ਕਾਰਡ ਦਾ ਲਾਭ ਦੇਣਾ ਗਲਤ ਗੱਲ ਹੈ, ਕਿਉਂਕਿ ਸੱਥਾਂ ਦੇ ਵਿੱਚ ਤਾਂ ਇਹ ਵੀ ਸੁਣਨ ਨੂੰ ਮਿਲਿਆ ਹੈ ਕਿ ਲੋਕ ਮੁਫਤ ਰਾਸ਼ਨ ਲੈਣ ਲਈ ਮਰਸੀਡੀਜ਼ ਕਾਰਾਂ ਦੇ ਵਿੱਚ ਜਾਂਦੇ ਨੇ।
ਦੇਖੋ, ਆਪਾਂ ਕਈ ਵੀਡੀਓਜ਼ ਦੇਖਦੇ ਹਾਂ ਕਿ ਵੱਡੀ ਗੱਡੀ 'ਚ ਆਉਂਦਾ, ਉਹ ਆ ਕੇ ਮੁਫਤ ਰਾਸ਼ਨ ਵਾਲੀਆਂ ਜਿਹੜੀਆਂ ਹੈਗੀਆਂ ਆਪਣੀਆਂ ਜਿੱਦਾਂ ਵੀ ਸਮਾਨ ਹੈਗਾ, ਕਿੱਟਾਂ ਹੈਗੀਆਂ, ਉਹ ਰਖਵਾਉਂਦਾ।
ਹੂੰ ਜੀ
ਅਕਸਰ ਵੀਡੀਓ ਬੜੀਆਂ ਵਾਇਰਲ ਹੁੰਦੀਆਂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਹੂੰ
ਪਰ ਮੈਂ ਇੱਕ ਗੱਲ ਦੇ ਉੱਤੇ ਬੜਾ ਸਪਸ਼ਟ ਹਾਂ ਇਸ ਗੱਲ ਦੇ ਉੱਤੇ ਕਿ ਕੁਝ ਲੋਕ ਹੋਣਗੇ ਜਿਹੜਾ ਅਯੋਗ ਲਾਭ ਲੈਂਦੇ ਆ, ਜਿਹੜੇ ਡਿਜ਼ਰਵ ਨਹੀਂ ਕਰਦੇ, ਉਹਦੀ ਛਾਣਬੀਣ ਹੋਣੀ ਚਾਹੀਦੀ ਹੈ।
ਹੂੰ
ਪਹਿਲੀ ਗੱਲ ਤਾਂ ਅਖਲਾਕਨ ਜਿਹੜਾ ਹੈਗਾ, ਜੇ ਮੈਂ ਉਸਦੇ ਲਾਭ ਦਾ ਹੱਕਦਾਰ ਨਹੀਂ ਹੈਗਾ ਤਾਂ ਮੈਨੂੰ ਮੁਫਤ ਰਾਸ਼ਨ ਕਾਰਡ ਵਾਲਾ ਜਿਹੜਾ ਉੱਥੇ ਲੈ ਕੇ ਲਾਈਨ 'ਚ ਨਹੀਂ ਲੱਗਣਾ ਚਾਹੀਦਾ, ਨਹੀਂ ਉਹਦਾ ਫਾਇਦਾ ਉਠਾਉਣਾ ਚਾਹੀਦਾ।
ਹੂੰ ਜੀ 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 ਜੀ
ਪਰ ਜਿਹੜੇ ਲੋਕ ਡਿਜ਼ਰਵ ਕਰਦੇ ਆ ਉਹਨਾਂ ਨੂੰ ਜਾਣੀ ਕਿਸੇ ਦੀ ਕਹਿੰਦੇ ਨੇ ਵੀ ਗਰੀਬੀ ਤੇ ਸਵਾਲ ਵੀ ਨਹੀਂ ਉਠਾਉਣਾ ਚਾਹੀਦਾ। ਜੇ ਤੁਸੀਂ ਗੁਰਬਤ ਦੇ ਉੱਤੇ ਵੀ ਸਵਾਲ ਉਠਾਉਂਦੇ ਹੋ, ਉਂਗਲ ਉਠਾਉਂਦੇ ਹੋ ਨਾ, ਤਾਂ ਉਹ ਗੁਰਬਤ ਦੀ ਵੀ ਬੇਪਤੀ ਕਰਨ ਵਾਲੀ ਗੱਲ ਹੈ।
ਹੂੰ ਜੀ। ਹੂੰ
ਗਿਣਤੀ ਦੇ ਕੁਝ ਲੋਕ ਹੋਣਗੇ ਇੱਦਾਂ ਦੇ ਜਿਹੜੇ ਸਕੀਮਾਂ ਦਾ ਨਜਾਇਜ਼ ਫਾਇਦਾ, ਦੇਖੋ ਸਾਰੀਆਂ ਸਰਕਾਰਾਂ ਵੇਲੇ ਹੁੰਦੇ ਆ, ਅਕਾਲੀ ਸਰਕਾਰ ਵੇਲੇ ਵੀ ਸੀ, ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਦੀ ਸਰਕਾਰ ਸੀ, ਉਸ ਵੇਲੇ ਸੀ, ਹੁਣ ਵੀ ਹੋਣਗੇ।
ਹੂੰ ਜੀ। ਹੂੰ ਹੂੰ
ਆਪਾਂ ਉਹਨਾਂ ਨੂੰ ਜਸਟੀਫਾਈ ਨਹੀਂ ਕਰਦੇ ਜਿਹੜੇ ਨਜਾਇਜ਼ ਲਾਭ ਲੈ ਰਹੇ ਆ।
ਹੂੰ
ਇਹ ਕੁਝ ਉਹਨਾਂ ਦਾ ਆਪਣਾ ਅਖਲਾਕ ਵੀ ਹੋ ਸਕਦਾ ਹੈ।
ਜੀ।
ਪੋਲੀਟੀਕਲ ਤੌਰ ਤੇ ਕੀ ਹੁੰਦਾ ਕਿ ਹੇਠਲੇ ਪੱਧਰ ਤੇ ਕੋਈ ਐਮ ਐਲ ਏ ਹੈ, ਕੋਈ ਸਰਪੰਚ ਹੈ, ਉਹ ਆਪਣੀਆਂ ਵੋਟਾਂ ਪੱਕੀਆਂ ਕਰਨ ਦੇ ਲਈ ਜ਼ਰੂਰ ਇਹ ਕੰਮ ਕਰਦੇ ਆ।
ਜੀ। ਹੂੰ
ਮੈਂ ਇੱਕ ਨਿੱਕੀ ਜਿਹੀ ਐਗਜ਼ਾਮਪਲ ਜਿਹੜੀ ਦੇਣੀ ਚਾਹੁੰਦਾ, ਪਿਛਲੇ ਦਿਨਾਂ ਦੀ ਗੱਲ, ਜਦੋਂ ਪਿਛਲੀ ਵਾਰੀ ਪਾਰਲੀਮੈਂਟ ਦੀਆਂ ਇਲੈਕਸ਼ਨ ਸੀਗੀਆਂ ਤਾਂ ਚੰਡੀਗੜ੍ਹ ਦੇ ਵਿੱਚ ਇੱਕ ਸਬਜ਼ੀ ਵੇਚਣ ਵਾਲੇ ਨੂੰ ਮੈਂ ਪੁੱਛਿਆ ਵੀ ਤੂੰ ਕਿੱਥੋਂ ਦਾ ਰਹਿਣ ਵਾਲਾ?
ਜੀ। ਹੂੰ ਹੂੰ
ਕਹਿੰਦਾ ਜੀ ਮੈਂ ਯੂਪੀ ਦਾ, ਉਹਨਾਂ ਨਾਂ ਲਿਆ ਕਿਸੇ ਸ਼ਹਿਰ ਦਾ ਕਿ ਮੈਂ ਉੱਥੋਂ ਦਾ ਰਹਿਣ ਵਾਲਾ।
ਹੂੰ
ਤੇ ਮੈਂ ਕਿਹਾ ਵੀ ਤੇਰਾ ਘਰ ਦੀ ਕੀ ਹਾਲਤ ਹੈ? ਕਹਿੰਦਾ ਜੀ ਉੱਥੋਂ ਤਾਂ ਘਰ ਦੀ ਹਾਲਤ ਤਾਂ ਇਸ ਕਰਕੇ ਠੀਕ ਹੈ ਕਿਉਂਕਿ ਯੋਗੀ ਸਰਕਾਰ ਜਿਹੜੀ ਹੈਗੀ ਹੈ ਸਾਰਾ ਰਾਸ਼ਨ, ਕਹਿੰਦਾ ਮੈਂ ਬੇਸ਼ੱਕ ਇੱਥੇ ਸਬਜ਼ੀ ਵੇਚ ਰਿਹਾ, ਮੇਰਾ ਜਿਹੜਾ ਰਾਸ਼ਨ ਹੈ ਸਾਰਾ ਜਿਹੜਾ ਹੈਗਾ ਮੇਰੇ ਘਰ 'ਚ ਮੁਹੱਈਆ ਹੁੰਦਾ, ਮਹੀਨੇ ਦੇ ਮਹੀਨੇ ਰਾਸ਼ਨ ਮਿਲਦਾ।
ਹੂੰ
ਕਹਿੰਦਾ ਸਾਨੂੰ ਰਾਸ਼ਨ ਦੀ ਤਾਂ ਦਿੱਕਤ ਹੀ ਕੋਈ ਨਹੀਂ।
ਹੂੰ
ਜੇ ਯੂਪੀ ਦੇ ਵਿੱਚ ਯੋਗੀ ਸਰਕਾਰ ਇੱਥੇ ਚੰਡੀਗੜ੍ਹ ਸਬਜ਼ੀ ਵੇਚਣ ਵਾਲੇ ਨੂੰ ਪਤਾ ਨਹੀਂ ਉੱਥੇ ਰਹਿੰਦਾ ਵੀ ਹੈ ਕਿ ਨਹੀਂ ਰਹਿੰਦਾ, ਉਹਦਾ ਕਾਰਡ ਬਣਿਆ ਹੋਏਗਾ, ਜੋ ਉੱਥੇ ਰਾਸ਼ਨ ਦੀਆਂ ਬੋਰੀਆਂ ਥੈਲੀਆਂ ਉਹਦੇ ਘਰ ਜਾ ਸਕਦੀਆਂ, ਤੇ ਫਿਰ ਪੰਜਾਬ ਵਾਲਿਆਂ ਨੂੰ ਕਿਉਂ ਨਹੀਂ ਮਿਲ ਸਕਦੀਆਂ?
ਹੂੰ ਜੀ।
ਇਹ ਤਾਂ ਪੋਲੀਟੀਕਲ ਵੱਡਾ ਸਵਾਲ ਹੈ। ਇਸ ਹਮਾਮ 'ਚ ਗੋਪਾਲ ਸਾਰੇ ਨੰਗੇ ਆ, ਸਵਾਲ ਉਠਾਉਂਦੇ ਆ।
ਜੀ ਜੀ ਜੀ। ਹੂੰ ਜੀ ਜੀ।
ਹੁਣ ਦੇਖੋ ਰਾਸ਼ਨ ਦੀ ਗੱਲ ਹੈ ਨਾ, ਸਵਾਲ ਇਹ ਹੈ, ਆਪਾਂ ਜਦੋਂ ਇਸ ਇਸ਼ੂ ਤੇ ਗੱਲ ਕਰ ਰਹੇ ਹਾਂ, ਸਵਾਲ ਇਸ ਗੱਲ ਦਾ ਹੈ ਕਿ ਕੋਈ ਪੋਲੀਟੀਕਲ ਪਾਰਟੀ ਦਾ ਆਗੂ ਇਹ ਸਵਾਲ ਉਠਾ ਕੇ ਦਿਖਾਵੇ ਕਿ ਜੀ ਮੁਫਤ ਰਾਸ਼ਨ ਕਿਉਂ ਵੰਡਿਆ ਜਾ ਰਿਹਾ, ਪਾਰਲੀਮੈਂਟ ਦੀਆਂ ਚੋਣਾਂ ਸਾਹਮਣੇ ਆ, ਇਹਨਾਂ ਦੀ ਜੀਭ ਨੂੰ ਤਾਲਾ ਲੱਗ ਜੇ ਕਿਸੇ ਪੋਲੀਟੀਕਲ ਪਾਰਟੀ ਦੇ ਆਗੂ ਨੂੰ ਜੇ ਮੁਫਤ ਰਾਸ਼ਨ ਦੇ ਮੁੱਦੇ ਤੇ ਉਂਗਲ ਵੀ ਉਠਾ ਸਕਣ।
ਹੂੰ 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 ਜੀ। ਹੂੰ ਜੀ।
ਸੋ ਜਿਹੜੀਆਂ ਸਰਕਾਰਾਂ ਦੇ ਹੱਥ 'ਚ ਹੈ। ਤੇ ਇੱਕ ਹੋਰ ਵੀ ਵਧੀਆ ਗੱਲ ਗੋਪਾਲ, ਮੈਂ ਬੀਇੰਗ ਏ ਜਰਨਲਿਸਟ ਇਹ ਗੱਲ ਜ਼ਰੂਰ ਸ਼ੇਅਰ ਕਰਨੀ ਚਾਹਾਂਗਾ ਆਪਣੇ ਦਰਸ਼ਕਾਂ ਨਾਲ।
ਹੂੰ
ਕੁਝ ਸਮਾਂ ਪਹਿਲਾਂ ਹੁੰਦਾ ਸੀ ਕਿ ਪੋਲੀਟੀਕਲ ਪਾਰਟੀਆਂ ਜੋ ਇਲੈਕਸ਼ਨਸ ਆਉਂਦੀਆਂ ਸੀ ਤਾਂ ਆਪਣੀ ਜੇਬ 'ਚੋਂ ਪੈਸੇ ਦਿੰਦੇ ਸੀ।
ਹੂੰ ਹੂੰ
ਮੈਨੂੰ ਯਾਦ ਆ ਮੈਂ ਇੱਕ ਵਾਰੀ ਫਿਰੋਜ਼ਪੁਰ 'ਚ ਗਿਆ ਤਾਂ ਉੱਥੋਂ ਦਾ, ਹੁਣ ਆਪਾਂ ਕਿਸੇ ਆਗੂ ਦਾ ਨਾਂ ਕੀ ਲੈਣਾ, ਉਹਨੇ ਆਪਣੇ ਪਿੱਛੇ ਟਰਾਲੀ 'ਚ ਭਾਂਡੇ ਲੱਦੇ ਵੇ ਜਿਹੜੇ ਹੈਗੇ ਆ, ਉਹ ਜਿੱਥੇ ਜਾਂਦਾ ਸੀਗਾ ਉਹ ਭਾਂਡਿਆਂ ਦੀਆਂ ਕਿੱਟਾਂ ਜਿਹੜੀਆਂ ਲੋਕਾਂ ਨੂੰ ਵੰਡ ਰਿਹਾ ਸੀ।
ਹੂੰ ਹੂੰ ਜੀ।
ਮੈਨੂੰ ਲੱਗਦਾ ਸੀ ਕਿ ਆਪਣੀ ਜੇਬ 'ਚੋਂ ਵੰਡ ਰਿਹਾ।
ਹੂੰ
ਤੇ ਹੁਣ ਕੀ ਹੈ ਕਿ ਹੁਣ ਤਾਂ ਸਰਕਾਰਾਂ ਨੇ ਤੈਅ ਹੀ ਕਰ ਲਿਆ, ਉਹਨੂੰ ਕਾਨੂੰਨੀ ਰੂਪ ਹੀ ਦੇਤਾ।
ਹੂੰ
ਤੁਹਾਡਾ ਸਾਡਾ ਜਿਹੜਾ ਟੈਕਸ ਹੈਗਾ ਤੇ ਉਹ ਜਿਹੜਾ ਹੈਗਾ ਟੈਕਸ ਜਿਹੜਾ ਮੁਫਤ ਰਾਸ਼ਨ ਸਕੀਮ ਦੇ ਅਧੀਨ ਸਾਰੇ ਲੋਕਾਂ ਨੂੰ ਸਪਲਾਈ ਹੋ ਰਿਹਾ, ਨਾ ਹਿੰਗ ਲੱਗੇ ਨਾ ਫਟਕੜੀ, ਰੰਗ ਜਿਹਨੂੰ ਕਹਿੰਦੇ ਆ ਚੋਖਾ ਹੋਵੇ।
ਹੂੰ ਹੂੰ ਜੀ।
ਵੋਟਾਂ ਵੇਲੇ ਬੱਲੇ ਬੱਲੇ ਕਿਤੇ ਮੋਦੀ ਦੀ ਹੋਏਗੀ, ਕਿਤੇ ਮੁੱਖ ਮੰਤਰੀ bhagwant mann ਦੀ ਹੋਏਗੀ।
ਜੀ।
ਨੈਚੁਰਲੀ ਜਿਹਦੇ ਮੂੰਹ 'ਚ ਬੁਰਕੀ ਪਏਗੀ ਉਹ ਤਾਂ ਉਸਦੇ ਗੁਣ ਗਾਏਗਾ ਹੀ ਗਾਏਗਾ।
ਹੂੰ ਜੀ। ਸਿੱਧੂ ਸਾਹਿਬ, ਵੋਟਾਂ ਦੀ ਗੱਲ ਹੋ ਰਹੀ ਹੈ ਇਸ ਖਬਰ ਦੇ ਨਾਲ ਜੁੜਦੀ ਜੁੜਦੀ ਵੀ, ਤੇ ਆਪਾਂ ਵੋਟਾਂ ਦੀ ਗੱਲ ਹੁਣ ਚੰਡੀਗੜ੍ਹ ਮੇਅਰ ਚੋਣਾਂ ਦੀ ਕਰ ਲੈਂਦੇ ਹਾਂ। ਚੰਡੀਗੜ੍ਹ ਮੇਅਰ ਚੋਣਾਂ ਨੂੰ ਲੈ ਕੇ ਬੜਾ ਵਿਵਾਦ ਹੋਇਆ ਜੀ। ਲੋਕ ਘਰੋਂ ਗਏ ਵੋਟ ਪਾਉਣ ਲਈ, ਉੱਥੇ ਜਾ ਕੇ ਕੁਝ ਹੋਰ ਹੀ ਬਖੇੜਾ ਖੜਾ ਹੋ ਗਿਆ। ਕਹਿੰਦੇ ਜੀ ਚੋਣ ਅਧਿਕਾਰੀ ਬਿਮਾਰ ਹੋ ਗਿਆ। ਦਰਸ਼ਕ ਜਾਣਦੇ ਹੀ ਨੇ, ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਇਸ ਖਬਰ ਦੇ ਉੱਤੇ ਗੱਲਬਾਤ ਕਰਦੇ ਰਹੇ ਹਾਂ। ਪਰ ਜਦੋਂ ਕੋਰਟ ਦੇ ਵਿੱਚ ਗੱਲ ਪਹੁੰਚੀ, ਪ੍ਰਸ਼ਾਸਨ ਕਹਿੰਦਾ ਕਿ ਛੇ ਫਰਵਰੀ ਨੂੰ ਚੋਣਾਂ ਹੋਣਗੀਆਂ। ਕੋਰਟ ਕਹਿੰਦਾ ਕਿ ਭਾਈ ਇੰਨੀ ਦੇਰ ਕਿਉਂ ਲੱਗ ਰਹੀ ਹੈ ਤੁਹਾਨੂੰ ਚੋਣਾਂ ਕਰਵਾਉਣ ਦੇ ਵਿੱਚ? ਤਾਂ ਦੁਬਾਰਾ ਤੋਂ ਜਿਹੜਾ ਕੋਰਟ ਦਾ ਹੁਣ ਫੈਸਲਾ ਆਇਆ ਹਾਈ ਕੋਰਟ ਦਾ, ਉਹ ਕਹਿੰਦੇ ਜੀ ਆਉਣ ਵਾਲੀ ਤੀਹ ਜਨਵਰੀ ਨੂੰ ਚੋਣਾਂ ਕਰਵਾਓ ਕਿਸੇ ਵੀ ਹਾਲਤ ਦੇ ਵਿੱਚ। ਤਾਂ ਹੁਣ ਐਲਾਨ ਹੋ ਗਿਆ, ਚੰਡੀਗੜ੍ਹ ਮੇਅਰ ਚੋਣਾਂ ਨੇ ਜਿਹੜੀਆਂ ਤੀਹ ਜਨਵਰੀ ਨੂੰ ਹੋਣਗੀਆਂ ਜੀ।
ਬਿਲਕੁਲ ਸਹੀ ਹੈ। ਜਿੱਦਾਂ ਆਪਾਂ ਵੀ ਗੋਪਾਲ ਇਸ ਮਾਮਲੇ ਤੇ ਪਹਿਲਾਂ ਵੀ ਕਹਿੰਦੇ ਹੁੰਦੇ ਹਾਂ ਕਿ ਇਸ ਦੇਸ਼ ਦੇ ਅੰਦਰ ਜਿਹੜੀਆਂ ਅਦਾਲਤਾਂ ਹੈਗੀਆਂ, ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਸੁਪਰੀਮ ਕੋਰਟ ਦੀ ਗੱਲ ਕਰ ਲਈਏ, ਬਹੁਤ ਸਾਰੇ ਇਹੋ ਜਿਹੇ ਸੰਜੀਦਗੀ ਵਾਲੇ ਮਾਮਲੇ ਹੁੰਦੇ ਆ ਜਿੱਥੇ ਅਦਾਲਤਾਂ ਦਖਲ ਦਿੰਦੀਆਂ, ਦਖਲ ਦੇ ਕੇ ਜਿਹੜਾ ਆਮ ਨਾਗਰਿਕ ਹੈ ਉਹਦੇ ਹੱਕਾਂ ਦੀ ਰਾਖੀ ਕੀਤੀ ਜਾਂਦੀ ਹੈ।
ਜੀ, ਹੂੰ ਜੀ।
ਹੁਣ ਚੰਡੀਗੜ੍ਹ ਵਾਸੀਆਂ ਲਈ ਮੇਅਰ ਚਾਹੀਦਾ ਕਿਉਂਕਿ ਉਹਨਾਂ ਨੇ ਜਿਹੜੇ ਹੈਗੇ ਆਪਣੇ ਮੈਂਬਰ ਚੁਣੇ ਆ ਨਗਰ ਕੌਂਸਲ ਦੇ, ਤਾਂ ਨਗਰ ਕੌਂਸਲ ਦੇ ਮੈਂਬਰਾਂ ਨੇ ਤੀਹ ਪੈਂਤੀ ਉਹਨਾਂ ਦੀ ਗਿਣਤੀ ਹੈ, ਉਹਨਾਂ ਨੇ ਅੱਗੇ ਮੇਅਰ ਚੁਣਨਾ ਹੁੰਦਾ।
ਹੂੰ ਹੂੰ ਹੂੰ
ਹੁਣ ਮੇਅਰ ਜਿਹੜਾ ਪਿਛਲੀ ਵਾਰੀ ਸੀ ਉਹ ਭਾਜਪਾ ਦਾ ਮੇਅਰ ਸੀ, ਐਤਕੀ ਵਾਰ ਇਹ ਹੋਇਆ ਕ੍ਰਿਸ਼ਮਾ ਕਿ ਕਾਂਗਰਸ ਤੇ ਆਪ ਵਾਲੇ ਉਹਨਾਂ ਨੇ ਗੱਠਜੋੜ ਕਰ ਲਿਆ, ਚੰਡੀਗੜ੍ਹ ਤਾਂ ਕਰ ਹੀ ਲਿਆ, ਬਾਹਰ ਤਾਂ ਪਤਾ ਨਹੀਂ ਕੀ ਹੋਏਗਾ ਕੀ ਨਹੀਂ ਹੋਏਗਾ।
ਜੀ। ਜੀ ਹੂੰ ਹੂੰ
ਉਸ ਗੱਠਜੋੜ ਦਾ ਨਤੀਜਾ ਇਹ ਰੱਖਿਆ ਕਿ ਭਾਜਪਾ ਜਿਹੜੀ ਹੈਗੀ ਹੈ ਉਹ ਘੱਟ ਗਿਣਤੀ 'ਚ ਰਹਿ ਗਈ ਔਰ ਦੂਜੇ ਪਾਸੇ ਕਾਂਗਰਸ ਤੇ ਆਪ ਵਾਲੇ ਬਹੁਤ ਗਿਣਤੀ 'ਚ ਹੋ ਗਏ, ਜਾਣੀ ਉਹਨਾਂ ਦੀ ਗਿਣਤੀ ਤਕਰੀਬਨ ਵੀਹ ਹੋ ਗਈ, ਇਹਨਾਂ ਦੀ ਗਿਣਤੀ ਪੰਦਰਾਂ ਰਹਿ ਗਈ।
ਹੂੰ ਹੂੰ
ਸੁਭਾਵਿਕ ਹੈ ਕਿ ਵੀਹ ਵਾਲਿਆਂ ਨੇ ਜਿੱਤਣਾ ਸੀ।
ਹੂੰ
ਕਾਫੀ ਜ਼ਿਆਦਾ ਭਾਜਪਾ ਦੇ ਜਿਹੜੇ ਹੈਗੇ ਸਮਰਥਕ ਸੀਗੇ, ਉਹਨਾਂ ਦੇ ਆਗੂ ਸੀ, ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਕਿਸੇ ਤਰੀਕੇ ਨਾਲ ਜੇ ਹਿਸਾਬ ਕਿਤਾਬ ਬਦਲਿਆ ਜਾ ਸਕੇ।
ਜੀ ਜੀ ਹੂੰ ਜੀ
ਹੁਣ ਪਤਾ ਤਾਂ ਤੀਹ ਨੂੰ ਜਦੋਂ ਵੋਟਾਂ ਪੈਣਗੀਆਂ ਉਦੋਂ ਹੀ ਲੱਗੇਗਾ ਕਿ ਨਤੀਜਾ ਕੀ ਸਾਹਮਣੇ ਆਉਂਦਾ।
ਹੂੰ ਬਿਲਕੁਲ।
ਪਰ ਚੰਡੀਗੜ੍ਹ ਪ੍ਰਸ਼ਾਸਨ ਦੀ ਗੱਲ ਦੇਖੋ, ਉਹ ਕਹਿੰਦੇ ਸੀ ਜੀ ਛੇ ਫਰਵਰੀ ਨੂੰ ਚੋਣਾਂ ਹੋ ਸਕਦੀਆਂ, ਛੇ ਫਰਵਰੀ ਤੋਂ ਪਹਿਲਾਂ ਹੋ ਹੀ ਨਹੀਂ ਸਕਦੀਆਂ।
ਹੂੰ ਹੂੰ ਹੂੰ
ਆਪਾਂ ਪਹਿਲਾਂ ਵੀ ਕਹਿੰਦੇ ਰਹਿੰਦੇ ਹਾਂ ਕਿ ਤੀਹ ਪੈਂਤੀ ਲੋਕਾਂ ਨੇ ਵੋਟਾਂ ਪਾਉਣੀਆਂ, ਜੇ ਤੁਸੀਂ ਉਹਦਾ ਇੰਤਜ਼ਾਮ ਨਹੀਂ ਕਰ ਸਕਦੇ, ਕੱਲ੍ਹ ਨੂੰ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਆਉਂਦੀਆਂ, ਵਿਧਾਨ ਸਭਾ ਦੀਆਂ ਦੂਜੇ ਸੂਬਿਆਂ 'ਚ ਇਲੈਕਸ਼ਨਾਂ ਆਉਂਦੀਆਂ, ਉੱਥੇ ਤਾਂ ਫਿਰ ਬਹਾਨੇ ਲਾਉਣੇ ਸੌਖੇ ਹੈ।
ਹਾਂ ਬਿਲਕੁਲ ਹੂੰ ਜੀ। ਨਾਲੇ ਇੱਕ ਹੋਰ ਗੱਲ ਹੈ ਸਿੱਧੂ ਸਾਹਿਬ, ਚੰਡੀਗੜ੍ਹ ਹੈ ਜਿਹੜੀ ਮਾਡਰਨ ਸਿਟੀ ਹੈ, ਅਸੀਂ ਜਾਣਦੇ ਹਾਂ ਸਾਰੇ ਪੜ੍ਹੇ ਲਿਖੇ ਲੋਕਾਂ ਦਾ ਸ਼ਹਿਰ ਹੈ। ਚੰਡੀਗੜ੍ਹ ਪ੍ਰਸ਼ਾਸਨ ਨੂੰ ਜੇ ਪੈਂਤੀ ਵੋਟਾਂ ਪਵਾਉਣ ਦੇ ਵਿੱਚ ਦਿੱਕਤ ਖੜੀ ਹੋ ਰਹੀ ਹੈ ਤਾਂ ਇਹ ਤਾਂ ਫਿਰ ਕਿਤੇ ਨਾ ਕਿਤੇ ਸਵਾਲੀਆ ਗੱਲ ਹੈ ਜੀ।
ਪੈਂਤੀ ਵੋਟਾਂ ਦੀ ਗੱਲ ਕਹੀਏ ਆਪਾਂ ਜਾਂ ਮੇਅਰ ਆਪਣੀ ਮਰਜ਼ੀ ਦਾ ਚੁਣਨ ਦੀ ਗੱਲ ਕਹੀਏ, ਪੈਂਤੀ ਵੋਟਾਂ ਦਾ ਤਾਂ ਗੋਪਾਲ ਬਹਾਨਾ ਹੀ ਹੈ।
ਹੂੰ ਹੂੰ ਜੀ ਜੀ
ਆਪਾਂ ਜਿੱਦਾਂ ਤੁਸੀਂ ਕਿਹਾ ਚੰਡੀਗੜ੍ਹ ਦੇ ਰਹਿਣ ਵਾਲਿਆਂ ਦੋ ਵੱਡੇ ਬਹਾਨੇ ਲਾਏ ਗਏ, ਇੱਕ ਤਾਂ ਕਿਹਾ ਜਿਹੜਾ ਚੋਣ ਅਧਿਕਾਰੀ ਆ ਕਹਿੰਦੇ ਉਹਦੀ ਸਿਹਤ ਨਹੀਂ ਠੀਕ, ਦੂਜਾ ਕਿਹਾ ਕਿ ਅਮਨ ਕਾਨੂੰਨ ਦੀ ਹਾਲਤ ਬੜੀ ਮਾੜੀ ਹੈ।
ਹੂੰ ਹੂੰ <laughs> ਜੀ
ਹੁਣ ਸਾਨੂੰ ਤਾਂ ਕਿਸੇ ਸੜਕ ਤੇ ਅਮਨ ਕਾਨੂੰਨ ਦੀ ਹਾਲਤ ਮਾੜੀ ਲੱਗੀ ਨਹੀਂ ਹੈ।
ਬਿਲਕੁਲ ਜੀ।
ਤੇ ਬਾਕੀ ਜਿੱਥੋਂ ਤੱਕ ਸਵਾਲ ਹੈ ਚੋਣ ਅਧਿਕਾਰੀ ਦੀ ਸਿਹਤ, ਆਪਾਂ ਪਹਿਲਾਂ ਵੀ ਕਹਿੰਦੇ ਰਹਿੰਦੇ ਹਾਂ, ਚੰਡੀਗੜ੍ਹ ਵਾਸੀਆਂ ਨੂੰ ਸਥਿਤੀ ਜ਼ਰੂਰ ਸਪਸ਼ਟ ਹੋਣੀ ਚਾਹੀਦੀ ਹੈ ਕਿ ਐਸੀ ਕਿਹੜੀ ਹਾਲਤ ਹੋ ਗਈ ਕਿ ਜਿਹਦੇ ਕਰਕੇ ਚੋਣ ਅਧਿਕਾਰੀ ਇੰਨਾ ਮਜਬੂਰ ਹੋ ਗਿਆ, ਛੁੱਟੀ ਤੇ ਚਲਾ ਗਿਆ।
ਹੂੰ ਹੂੰ ਬਿਲਕੁਲ ਜੀ।
ਸੋ ਇਹ ਮਜਬੂਰੀਆਂ ਕਿਤੇ ਪੋਲੀਟੀਕਲ ਮਜਬੂਰੀਆਂ ਹੁੰਦੀਆਂ।
ਹੂੰ ਬਿਲਕੁਲ ਜੀ ਬਿਲਕੁਲ ਜੀ
ਤੀਹ ਨੂੰ ਜਦੋਂ ਵੋਟਾਂ ਪੈਣਗੀਆਂ ਉਦੋਂ ਸਾਹਮਣੇ ਆਏਗਾ ਕਿ ਇਹਨਾਂ ਮਜਬੂਰੀਆਂ ਦੇ ਨਤੀਜੇ ਕੀ ਆਉਂਦੇ ਆ।
ਜੀ। ਸਾਡਾ ਵੀ ਇਸ ਖਬਰ ਦੇ ਵਿੱਚ ਗੱਲ ਕਰਨ ਦਾ ਇਹੀ ਮਕਸਦ ਹੈ ਕਿ ਚੰਡੀਗੜ੍ਹ ਦੇ ਲੋਕ ਵੀ ਇਹ ਗੱਲ ਸਮਝ ਸਕਣ ਕਿ ਚੰਡੀਗੜ੍ਹ ਦੇ ਵਿੱਚ ਤਾਂ ਜਿੱਥੇ ਕੋਈ ਬਾਹਰੋਂ ਬੰਦਾ ਆ ਕੇ ਵੀ ਰੈੱਡ ਲਾਈਟ ਦੇ ਉੱਤੇ ਬ੍ਰੇਕਾਂ ਲਗਾ ਦਿੰਦਾ ਕਿ ਇੱਥੇ ਤਾਂ ਜੀ ਚਲਾਨ ਹੋ ਜਾਵੇਗਾ, ਉਸ ਸ਼ਹਿਰ ਦੇ ਵਿੱਚ ਅਮਨ ਕਾਨੂੰਨ ਕਿਵੇਂ ਖਰਾਬ ਹੋ ਸਕਦਾ ਹੈ? ਅਮਨ ਕਾਨੂੰਨ ਦਾ ਹਵਾਲਾ ਦੇ ਕੇ ਤੁਸੀਂ ਮਾਡਰਨ ਸਿਟੀ ਦੇ ਵਿੱਚ ਚੋਣਾਂ ਨੇ ਜਿਹੜੀਆਂ ਉਹ ਅੱਗੇ ਕਿਵੇਂ ਪਾ ਸਕਦੇ ਹੋ, ਇਹਦੇ ਸੰਬੰਧ ਦੇ ਵਿੱਚ ਤੁਹਾਨੂੰ ਜਾਗਰੂਕ ਹੋਣ ਦੀ ਜ਼ਰੂਰਤ ਹੈ। ਸਿੱਧੂ ਸਾਹਿਬ, ਹੁਣ ਆਪਾਂ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ।
ਜੀ।
ਸਾਰੇ ਜਾਣਦੇ ਨੇ ਕਿ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਵਿੱਚ ਨਿਹੰਗ ਸਿੰਘ ਅਤੇ police ਪ੍ਰਸ਼ਾਸਨ ਵਿਚਾਲੇ ਮੁੱਠਭੇੜ ਹੋਈ। ਉਹਦੇ ਵਿੱਚ ਇੱਕ police ਜਿਹੜਾ ਜਵਾਨ ਸੀ ਉਹਦੀ ਜਾਨ ਵੀ ਚਲੀ ਗਈ ਸੀ ਤੇ ਦੋਵੇਂ ਦਲੀਲਾਂ ਆਈਆਂ ਕਿ ਨਿਹੰਗ ਸਿੰਘ ਕਹਿੰਦੇ ਪਹਿਲਾਂ ਇਹਨਾਂ ਨੇ ਸਾਡੇ ਤੇ ਹਮਲਾ ਕੀਤਾ, police ਵਾਲੇ ਕਹਿੰਦੇ ਕਿ ਪਹਿਲਾਂ ਨਿਹੰਗ ਸਿੰਘ ਵਾਲਿਆਂ ਨੇ ਹਮਲਾ ਕੀਤਾ, ਜਾਂਚ ਚੱਲ ਰਹੀ ਹੈ। ਇਸ ਦੇ ਸੰਬੰਧ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲੀ ਫਰਵਰੀ ਨੂੰ ਇਜਲਾਸ ਰੱਖ ਲਿਆ ਜੀ। ਕਹਿੰਦੇ ਜੀ ਅਸੀਂ ਬਹੁਤ ਡੂੰਘੀ ਵਿਚਾਰ ਚਰਚਾ ਕਰਨੀ ਹੈ ਇਸ ਮੁੱਦੇ ਦੇ ਉੱਤੇ।
ਪਹਿਲਾਂ ਤਾਂ ਜਿਸ ਮਾਮਲੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਦੇਖੋ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਸੀ ਉਸ ਮੌਕੇ ਦੇ ਉੱਪਰ ਇਦਾਂ ਦੀ ਮੰਦਭਾਗੀ ਘਟਨਾ ਵਾਪਰਨੀ, ਇਹਦੇ ਵੱਲੋਂ ਕੋਈ ਮਾੜੀ ਘਟਨਾ ਹੋ ਨਹੀਂ ਸਕਦੀ।
ਜੀ, ਹੂੰ ਹੂੰ ਜੀ
ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ ਹੈ।
ਹੂੰ
police ਕਿਸ ਕਦਰ ਨਾਲ ਗੁਰਦੁਆਰਾ ਸਾਹਿਬ ਦੇ ਅੰਦਰ ਗਈ, ਉੱਥੇ ਦੋ ਨਿਹੰਗ ਜਥੇਬੰਦੀਆਂ ਸੀ ਜਿਨ੍ਹਾਂ ਦਾ ਆਪਸ ਵਿੱਚ ਟਕਰਾਅ ਸੀ।
ਜੀ ਹੂੰ
ਟਕਰਾਅ ਵੀ ਕੋਈ ਅਚਾਨਕ ਨਹੀਂ ਸੀ, ਪਿਛਲੇ ਕਾਫੀ ਲੰਬੇ ਸਮੇਂ ਤੋਂ ਗੁਰਦੁਆਰਾ ਸਾਹਿਬ ਦੇ ਕਬਜ਼ੇ ਨੂੰ ਲੈ ਕੇ ਸੀ। ਇੱਕ ਧਿਰ ਕਹਿੰਦੀ ਸੀ ਅਸੀਂ ਗੁਰਦੁਆਰੇ ਦੇ ਕਾਬਜ਼ ਹਾਂ, ਦੂਜੇ ਕਹਿੰਦੇ ਸੀ ਸਾਡਾ ਅਧਿਕਾਰ ਹੈ।
ਜੀ ਹੂੰ
ਪਹਿਲੀ ਗੱਲ ਤਾਂ ਜਦੋਂ ਇਹੋ ਜਿਹੀਆਂ ਸਥਿਤੀਆਂ ਬਣਦੀਆਂ, ਕੌਮੀ ਤੇ ਕੌਮਾਂਤਰੀ ਪੱਧਰ ਤੇ ਸਿੱਖ ਭਾਈਚਾਰੇ ਦਾ ਵੈਸੇ ਹੀ ਆਪਣੇ ਵਿੱਚ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਉੱਠਦਾ ਹੈ ਕਿ ਤੁਹਾਡੇ ਪ੍ਰਬੰਧਾਂ ਨੂੰ ਲੈ ਕੇ ਕਿਹੋ ਜਿਹੀ ਸਥਿਤੀ ਹੈ, ਕਿ ਪ੍ਰਬੰਧਾਂ ਨੂੰ ਲੈ ਕੇ ਪਹਿਲਾ ਮੌਕਾ ਨਹੀਂ, ਪਹਿਲਾਂ ਵੀ ਕਈ ਵਾਰੀ ਆਉਂਦਾ।
ਜੀ ਹੂੰ ਹੂੰ
ਈਵਨ ਇਹ ਨਹੀਂ ਆਪਾਂ ਕਹੀਏ ਕਿ ਹਿੰਦੁਸਤਾਨ ਦੇ ਵਿੱਚ ਹੀ ਆ, ਆਪਾਂ ਜਿਹੜੇ ਬਾਹਰ ਵਿਦੇਸ਼ਾਂ 'ਚ ਬੈਠੇ ਲੋਕ ਹੈ, ਕਈ ਵਾਰੀ ਉਹ ਕਹਿ ਦਿੰਦੇ ਆ ਕਿ ਵੀ ਇੱਧਰ ਦੇਖੋ ਜੀ ਇੱਦਾਂ ਦੀ ਗੜਬੜ ਹੋ ਰਹੀ ਹੈ। ਮੇਰਾ ਖਿਆਲ ਵਿਦੇਸ਼ਾਂ 'ਚ ਇਸ ਤੋਂ ਵੀ ਵੱਡੀਆਂ ਗੜਬੜਾਂ ਹੁੰਦੀਆਂ।
ਹੂੰ ਹੂੰ
ਸੋ ਇਹ ਇੱਕ ਤਰ੍ਹਾਂ ਸੁਭਾਅ ਹੈਗਾ, ਜਿਸ ਤਰੀਕੇ ਨਾਲ ਕਿ ਇਹ ਕਰੈਕਟਰ ਹੈਗਾ ਕਿ ਜਦੋਂ ਗੁਰਦੁਆਰਿਆਂ ਦੇ ਪ੍ਰਬੰਧਾਂ ਦੀ ਗੱਲ ਆਉਂਦੀ ਹੈ ਤਾਂ ਕਈ ਜਗ੍ਹਾ ਦੇ ਉੱਤੇ ਲੜਾਈਆਂ ਝਗੜੇ ਜਿਹੜੇ ਹੁੰਦੇ ਆ, ਇਹ ਲੜਾਈਆਂ ਝਗੜੇ ਜਿਹੜੇ ਹੈਗੇ ਆ ਸਾਡੀ ਸਿੱਖੀ, ਸਾਡਾ ਭਾਈਚਾਰਾ ਉਹਦੇ ਲਈ ਨੈਗੇਟਿਵ ਔਰ ਬਦਨਾਮ ਕਰਨ ਦਾ ਸੁਨੇਹਾ ਤਾਂ ਦਿੰਦੇ ਹੀ ਦਿੰਦੇ ਆ।
ਹੂੰ ਹੂੰ ਜੀ ਜੀ
ਪਰ ਇਹਦੇ ਤੇ ਜਿਹੜੀਆਂ ਜਥੇਬੰਦੀਆਂ ਹੈਗੀਆਂ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੁਸੀਂ ਜ਼ਿਕਰ ਕੀਤਾ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਸਿੰਘ ਸਾਹਿਬਾਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇੱਦਾਂ ਦੀਆਂ ਪ੍ਰਸਥਿਤੀਆਂ ਨਾ ਵਾਪਰਨ, ਉਹਨਾਂ ਨੂੰ ਰੋਕਿਆ ਜਾਵੇ।
ਹੂੰ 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 ਜੀ ਜੀ
ਹੁਣ ਐਸਜੀਪੀਸੀ ਨੇ ਇਸ ਮਾਮਲੇ ਤੇ ਜਨਰਲ ਹਾਊਸ ਬੁਲਾ ਲਿਆ ਪਹਿਲੀ ਫਰਵਰੀ ਦਾ, ਜਦੋਂ ਤੁਸੀਂ ਕਹਿ ਰਹੇ ਹੋ, ਉਹਨਾਂ ਦਾ ਪੂਰਾ ਅਧਿਕਾਰ ਹੈ ਜਨਰਲ ਹਾਊਸ ਬੁਲਾ ਸਕਦੇ ਆ, ਬੁਲਾਇਆ ਜਾਣਾ ਚਾਹੀਦਾ ਹੈ।
ਹੂੰ ਜੀ ਹੂੰ
ਜੇ ਗੁਰਦੁਆਰਾ ਸਾਹਿਬ ਦੇ ਅੰਦਰ ਬੇਅਦਬੀ ਹੋਈ ਹੈ ਤਾਂ ਇਸ ਮਾਮਲੇ ਦੇ ਉੱਤੇ ਐਸਜੀਪੀਸੀ ਨੂੰ ਨੋਟਿਸ ਲੈਣਾ ਬਣਦਾ ਹੀ ਬਣਦਾ।
ਹੂੰ
ਪਰ ਇਹਦੇ ਨਾਲ ਇੱਕ ਗੱਲ ਜੁੜੀ ਵੀ ਹੈ ਕਿ ਹੁਣ ਉਹ ਕਹਿੰਦੇ ਕਿ ਮੁੱਖ ਮੰਤਰੀ bhagwant mann ਸਿੱਧੇ ਤੌਰ ਤੇ ਇਹਦੇ ਲਈ ਜ਼ਿੰਮੇਵਾਰ ਹੈ।
ਹੂੰ
ਅਕਾਲ ਤਖਤ ਦੇ ਜਥੇਦਾਰ ਕਹਿ ਰਹੇ ਕਿ ਮੰਦਭਾਗੀ ਘਟਨਾ ਲਈ ਮੁੱਖ ਮੰਤਰੀ bhagwant mann ਸਿੱਧੇ ਤੌਰ ਤੇ ਜ਼ਿੰਮੇਵਾਰ ਹੈ।
ਹੂੰ ਹੂੰ
ਸਵਾਲ ਇਹ ਵੱਡਾ ਪੈਦਾ ਹੁੰਦਾ ਕਿ ਇਸ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਬਹਿਬਲ ਕਲਾਂ ਗੋਲੀकांਡ ਦੀ ਗੱਲ ਹੋਈ, ਕਈ ਹੋਰ ਇਹੋ ਜਿਹੀਆਂ ਮੰਦਭਾਗੀਆਂ ਘਟਨਾਵਾਂ ਵਾਪਰੀਆਂ।
ਜੀ ਹੂੰ ਬਿਲਕੁਲ ਹੂੰ
ਉਹਨਾਂ ਮੰਦਭਾਗੀਆਂ ਘਟਨਾਵਾਂ ਦੇ ਖਿਲਾਫ ਐਸਜੀਪੀਸੀ ਨੇ ਕਿੰਨੇ ਕੁ ਜਨਰਲ ਹਾਊਸ ਬੁਲਾਏ ਔਰ ਕਿੰਨੇ ਕੁ ਵਾਰੀ ਪੁੱਛਿਆ ਗਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਅਕਾਲੀ ਸਰਕਾਰ ਵੀ ਨਿਕਲ ਗਈ, ਮੁੱਖ ਮੰਤਰੀ bhagwant mann ਸਰਕਾਰ ਨੂੰ ਵੀ ਦੋ ਸਾਲ ਹੋ ਗਏ, ਇਹਨਾਂ ਮੁੱਦਿਆਂ ਤੇ ਨਿਆਂ ਤੇ ਇਨਸਾਫ ਕਿਉਂ ਨਹੀਂ ਮਿਲਿਆ?
ਇੱਕ ਜੀ ਜੀ ਜੀ
ਸੁਲਤਾਨਪੁਰ ਲੋਧੀ ਦੇ ਬਾਰੇ ਚ ਨਿਆਂ ਤੇ ਇਨਸਾਫ ਜ਼ਰੂਰ ਲਿਆ ਜਾਵੇ, ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਬਹਿਬਲ ਕਲਾਂ ਗੋਲੀकांਡ, ਉਹਨਾਂ ਮੁੱਦਿਆਂ ਤੇ ਵੀ ਜਵਾਬਦੇਹੀ ਤੈਅ ਹੋਣੀ ਚਾਹੀਦੀ ਹੈ ਕਿ ਕੌਣ ਹੈ ਜ਼ਿੰਮੇਵਾਰ।
ਹੂੰ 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 ਜੀ ਬਿਲਕੁਲ ਜੀ ਬਿਲਕੁਲ। ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ ਆਪਣੇ ਵਿਚਾਰਾਂ ਲਈ। ਸੋ ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਆਖਿਆ ਕਿ ਬਹੁਤ ਸਾਰੇ ਮੁੱਦੇ ਨੇ ਜੀ, ਸਿਰਫ ਸੁਲਤਾਨਪੁਰ ਲੋਧੀ ਦਾ ਮਾਮਲਾ ਹੀ ਨਹੀਂ, ਸੁਲਤਾਨਪੁਰ ਲੋਧੀ ਤੁਸੀਂ ਧਿਆਨ ਦੇ ਵਿੱਚ ਲੈ ਕੇ ਆ ਰਹੇ ਹੋ, ਬਿਲਕੁਲ ਲੈ ਕੇ ਆਉਣਾ ਬਣਦਾ ਹੈ, ਪਰ ਇਹਦੇ ਨਾਲ ਜੁੜੇ ਹੋਏ ਹੋਰ ਵੀ ਬਹੁਤ ਮਸਲੇ ਨੇ।
ਮਿਹਰਬਾਨੀ।
ਬਹਿਬਲ ਗੋਲੀ ਕਾਂਡ ਦਾ ਮਸਲਾ ਹੈ। ਉੱਥੇ ਹੀ ਮੈਂ ਤੁਹਾਨੂੰ ਯਾਦ ਦਿਵਾਉਣਾ ਚਾਹੁੰਦਾ ਕਿ ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਅੰਦਰ, ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਇੱਕ ਅਣਪਛਾਤਾ ਵਿਅਕਤੀ ਸੀ ਜਿਹੜਾ ਉਹ ਜੰਗਲਾ ਟੱਪ ਕੇ ਚਲਾ ਗਿਆ ਸੀ, ਉਸਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਸ ਦੀ ਜਾਂਚ ਕਿੱਥੇ ਤੱਕ ਪਹੁੰਚੀ, ਉਸ ਦੇ ਸੰਬੰਧ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੋਂ ਵਿਸ਼ੇਸ਼ ਇਜਲਾਸ ਸੱਦੇਗੀ ਅਤੇ ਬਣਦੀ ਕਾਰਵਾਈ ਹੈ ਜਿਹੜੀ ਉਹ ਹੋਵੇਗੀ ਅਤੇ ਇਨਸਾਫ ਹੈ ਜਿਹੜੀ ਸਿੱਖ ਸੰਗਤ ਨੂੰ ਉਹ ਦਿਵਾਵੇਗੀ। ਇਹਨਾਂ ਸ਼ਬਦਾਂ ਦੇ ਨਾਲ ਹੀ ਹੁਣ ਤੁਹਾਡੇ ਤੋਂ ਅਸੀਂ ਆਗਿਆ ਲਵਾਂਗੇ। ਮੈਨੂੰ ਗੋਪਾਲ ਸਿੰਘ ਸਿੱਧੂ ਨੂੰ, ਮੇਰੇ ਸਹਿਯੋਗੀ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਨੂੰ ਦਿਓ ਆਗਿਆ। ਧੰਨਵਾਦ।